ਅਕਾਲ ਜੀ, ਕਿਵੇਂ ਹੋ ਤੁਸੀਂ ਸਾਰੇ? ਹੋਪ ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਮੈਂ ਵੀ ਠੀਕ ਹਾਂ। ਮੈਂ ਬਲਜਿੰਦਰ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਆਪਣੇ YouTube channel ਤੇ। ਅੱਜ ਦੀ ਜਿਹੜੀ ਵੀਡੀਓ ਨੇ ਬਹੁਤ ਖਾਸ ਵੀਡੀਓ ਹੈ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਜ਼ਰੂਰ। ਇਹ ਵੀਡੀਓ ਉਹਨਾਂ ਲਈ ਹੈ, ਉਹਨਾਂ ਭੈਣਾਂ ਲਈ ਹੈ ਜਿਨ੍ਹਾਂ ਦੇ ਘਰ ਨਸ਼ਾ ਹੈਗਾ, ਜਿਨ੍ਹਾਂ ਦੇ ਘਰ ਦਾਰੂ ਹੈ, ਜਿਨ੍ਹਾਂ ਦੇ ਪਤੀ ਦਾਰੂ ਪੀਂਦੇ ਨੇ, ਜਿਨ੍ਹਾਂ ਦੇ ਭਰਾ ਦਾਰੂ ਪੀਂਦੇ ਨੇ, ਜਿਨ੍ਹਾਂ ਦੇ ਬੇਟਾ ਦਾਰੂ ਪੀਂਦੇ ਨੇ, ਉਹਨਾਂ ਦੇ ਘਰੋਂ ਇਹ ਦਾਰੂ ਜਾ ਨਹੀਂ ਰਹੀ। ਬੜੀਆਂ ਹੀ ਉਹਨਾਂ ਨੇ ਐਸੇ ਤਰੀਕੇ ਦੀਆਂ, ਮਤਲਬ ਕਿ ਕੋਈ ਸਿਆਣਿਆਂ ਕੋਲ ਜਾ ਕੇ ਧਾਗੇ, ਤਵੀਤ, ਟਰੀਟਮੈਂਟ ਵੀ ਕਰਵਾਏ ਨੇ, ਪਰ ਉਹ ਚੀਜ਼ ਜਿਹੜੀ ਘਰੋਂ ਖਤਮ ਨਹੀਂ ਹੋ ਰਹੀ। ਇਸ ਚੀਜ਼ ਨੂੰ ਲੈ ਕੇ ਮੇਰੀਆਂ ਭੈਣਾਂ ਬਹੁਤ ਜ਼ਿਆਦਾ ਪਰੇਸ਼ਾਨ ਨੇ ਤੇ ਪਰੇਸ਼ਾਨ ਹੋਣ ਦੀ ਕੋਈ ਜ਼ਰੂਰਤ ਨਹੀਂ ਹੈਗੀ। ਮੈਂ ਤੁਹਾਨੂੰ ਇੱਕ ਐਦਾਂ ਦੇ ਬਚਨ ਦੱਸਾਂਗੀ ਜਿਹੜੇ ਅਰਦਾਸ ਵਿੱਚੋਂ ਹੀ ਉਹ ਬਚਨ ਨੇ, ਉਹ ਤੁਸੀਂ ਉਚਾਰਨ ਕਰਨੇ ਨੇ, ਉਹ ਉਚਾਰਨ ਕਰਨੇ ਨੇ ਸੱਚੇ ਮਨੋਂ। ਤੇ ਦੋ ਬਚਨ ਨੇ ਜਿਹੜੇ ਉਚਾਰਨ ਕਰਨੇ ਆਪਣੇ ਸੱਚੇ ਮਨੋਂ, ਮਨ ਧਨ ਤੋਂ ਉਹ ਬਚਨ ਉਚਾਰਨ ਕਰਨੇ ਨੇ। ਖਾਣਾ ਬਣਾਉਂਦਿਆਂ, ਖਾਣਾ ਪਕਾਉਂਦਿਆਂ, ਆਟਾ ਗੁੰਨਦਿਆਂ, ਚਾਹ ਬਣਾਉਂਦਿਆਂ, ਜਦੋਂ ਤੁਸੀਂ ਉਸ ਪੰਕਤੀਆਂ ਦਾ ਜਾਪ ਕਰਨ ਲੱਗ ਗਏ ਨਾ, ਤੁਹਾਡੇ ਘਰੋਂ ਦੇਖਿਓ ਕਿਵੇਂ ਨਸ਼ਾ ਜਿਹੜਾ ਇੱਕਦਮ ਦੂਰ ਚਲੇ ਜਾਣਾ ਹੈ, ਠੀਕ ਹੈ। ਤੁਹਾਨੂੰ ਪਤਾ ਵੀ ਨਹੀਂ ਚੱਲਣਾ ਨਸ਼ਾ ਗਿਆ ਤੇ ਗਿਆ ਕਿੱਧਰ। ਅੱਜ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਨਾ ਸ਼ਹੀਦੀ ਦਿਹਾੜਾ ਹੈ ਤੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੀਆਂ ਪੰਕਤੀਆਂ ਜਿਹੜੀਆਂ ਅਰਦਾਸ ਵਿੱਚ ਆਉਂਦੀਆਂ ਨੇ, ਉਹੀ ਪੰਕਤੀਆਂ ਦਾ ਤੁਸੀਂ ਉਚਾਰਨ ਕਰਨਾ ਹੈ। ਤੁਸੀਂ ਆਪਣੇ ਮੂੰਹ ਤੇ ਰੱਟ ਲਓ, ਦਿਲੋਂ ਕਰਨਾ ਹੈ, ਠੀਕ ਹੈ। ਦਿਲੋਂ, ਮਨੋਂ, ਤਨੋਂ ਕਿਸ ਟਾਈਮ ਵੀ ਤੁਸੀਂ ਉਹ ਕਰੋ ਤੇ ਬਸ ਅਰਦਾਸ ਕਰਦੇ ਰਹੋ ਪਰਮਾਤਮਾ ਅੱਗੇ ਕਿ ਵਾਹਿਗੁਰੂ, ਸਾਡੇ ਘਰੋਂ ਇਹ ਵਾਲਾ ਦਾਰੂ ਦਾ ਜਿਹੜਾ ਨਰਕ ਹੈ ਨਾ, ਸਾਡੇ ਘਰੋਂ ਦੂਰ ਚਲਾ ਜਾਵੇ, ਸਾਡੇ ਪਤੀ, ਸਾਡੇ ਬੇਟੇ, ਸਾਡਾ ਬਾਪ ਦਾਰੂ ਇਹ ਛੱਡ ਦੇਵੇ। ਤੇ ਅੱਜ ਕੱਲ੍ਹ ਔਰਤਾਂ ਵੀ ਇਸ ਨਸ਼ੇ ਵਿੱਚ ਪੈ ਚੁੱਕੀਆਂ ਨੇ ਕਿ ਜਿਹਨੂੰ ਲੈ ਕੇ ਬਹੁਤ ਲੋਕ ਪਰੇਸ਼ਾਨ ਨੇ, ਠੀਕ ਹੈ। ਕਿਸੇ ਵੀ ਧਾਗਾ ਤਵੀਤ ਪਾਉਣ ਦੀ ਕੋਈ ਜ਼ਰੂਰਤ ਨਹੀਂ, ਕਿਤੇ ਵੀ ਸਿਆਣਿਆਂ ਕੋਲ ਜਾਣ ਦੀ ਜ਼ਰੂਰਤ ਨਹੀਂ, ਕਿਤੇ ਵੀ ਕੋਈ ਐਦਾਂ ਦੀ ਚੀਜ਼ ਕਰਨ ਦੀ ਕੋਈ ਜ਼ਰੂਰਤ ਨਹੀਂ। ਟੂਣੇ ਟੋਟਕੇ ਕੁਛ ਨਾ ਕਰੋ, ਠੀਕ ਹੈ। ਇਹਨਾਂ ਟੂਣਿਆਂ ਟੋਟਕਿਆਂ ਤੋਂ ਬਚ ਕੇ ਤੇ ਬਸ ਇਹਨਾਂ ਪੰਕਤੀਆਂ ਦਾ ਉਚਾਰਨ ਕਰੋ। ਤੁਸੀਂ ਜਦੋਂ ਵੀ ਖਾਣਾ ਬਣਾਉਣਾ ਹੈ, ਖਾਣਾ ਪਕਾਉਣਾ, ਤੇ ਤੁਸੀਂ ਕੀ ਕਰਨਾ ਹੈਗਾ, ਤੁਸੀਂ ਇਹ ਬਚਨਾਂ ਦਾ ਕਰਨਾ ਹੈਗਾ ਉਚਾਰਨ। ਤੁਸੀਂ ਕੀ ਕਹਿਣਾ ਹੈ? ਸ਼੍ਰੀ ਗੁਰੂ ਤੇਗ ਬਹਾਦਰ ਸਿਮਰਿਐ, ਘਰ ਨੌ ਨਿਧ ਆਵੇ ਧਾਇ, ਸਭ ਥਾਈਂ ਹੋਏ ਸਹਾਇ। ਇਹ ਜਿਹੜੇ ਬਚਨ ਨੇ ਨਾ ਅਰਦਾਸ ਵਿੱਚ ਆਉਂਦੇ ਨੇ, ਇਹਨਾਂ ਬਚਨਾਂ ਨੂੰ ਤੁਸੀਂ ਉਚਾਰਨ ਕਰਨਾ ਹੈ। ਰੋਟੀ ਬਣਾਉਂਦੇ ਆ, ਪਕਾਉਂਦੇ ਆ, ਚਾਹ ਬਣਾਉਂਦੇ ਆ, ਕੋਈ ਵੀ ਚੀਜ਼ ਕਰਦੇ ਹੋ, ਜਦੋਂ ਉਹ ਚੀਜ਼ ਤੁਹਾਡੇ ਪਤੀ ਚਾਹੇ ਭਰਾ, ਤੁਹਾਡੇ ਪਿਤਾ ਦੇ ਮੂੰਹ 'ਚ ਜਾਏਗੀ ਨਾ, ਅੰਦਰ ਜਾਏਗੀ, ਤੇ ਨਾਲ ਹੀ ਉਹ ਬਚਨਾਂ ਦਾ ਜਿਹੜਾ ਪ੍ਰਕਾਸ਼ ਹੈ ਨਾ, ਉਹ ਵੀ ਜਾਏਗਾ, ਠੀਕ ਹੈ। ਤੇ ਉਹ ਤੁਹਾਡੇ ਜਿਹੜੇ ਜਿਹੜੇ ਵੀ ਦਾਰੂ ਦੂਰੂ ਪੀਂਦੇ ਨੇ, ਦੇਖਿਓ ਤੁਹਾਡੇ ਦਾਰੂ ਕਿਵੇਂ ਛੱਡਦੇ ਨੇ, ਕਿਵੇਂ ਛੱਡੀਂਦੀ, ਤੁਹਾਨੂੰ ਪਤਾ ਹੀ ਨਹੀਂ ਚੱਲਣਾ। ਇੱਕ ਵਾਰੀ ਵਿਸ਼ਵਾਸ ਰੱਖ ਕੇ ਤੁਸੀਂ ਇਹਦਾ ਜਾਪ ਜ਼ਰੂਰ ਕਰਨਾ, ਜਿੰਨਾ ਵੀ ਹੋ ਸਕੇ ਇਹ ਜਾਪ ਤੁਸੀਂ ਜ਼ਰੂਰ ਕਰਨਾ, ਕਿਸੇ ਟਾਈਮ ਵੀ ਕਰੋ, ਜਾਪ ਜ਼ਰੂਰ ਕਰਨਾ ਹੈ। ਸ਼੍ਰੀ ਗੁਰੂ ਤੇਗ ਬਹਾਦਰ ਸਿਮਰਿਐ, ਘਰ ਨੌ ਨਿਧ ਆਵੇ ਧਾਇ, ਸਭ ਥਾਈਂ ਹੋਏ ਸਹਾਇ, ਠੀਕ ਹੈ। ਜਦੋਂ ਨੌ ਨਿਧੀਆਂ ਸਿੱਧੀਆਂ ਆਪਣੇ ਘਰ ਵਿੱਚ ਆ ਗਈਆਂ ਨਾ, ਤੇ ਜਿਹੜਾ ਦਾਰੂ ਦਾ, ਜਿਹੜਾ ਨਸ਼ੇ ਦਾ ਨਰਕ ਹੈ ਨਾ, ਕਿਵੇਂ ਦੂਰ ਜਾਏਗਾ ਤੁਹਾਨੂੰ ਪਤਾ ਹੀ ਨਹੀਂ ਚੱਲਣਾ। ਉਸ ਪਰਮਾਤਮਾ ਦੀ ਇੰਨੀ ਕਿਰਪਾ ਹੋ ਜਾਣੀ ਹੈ, ਠੀਕ ਹੈ ਜੀ। ਤੇ ਇਹ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਨਾ, ਮੇਰੀਆਂ ਭੈਣਾਂ ਤੱਕ ਪਹੁੰਚੇ ਕਿ ਮੇਰੀਆਂ ਭੈਣਾਂ ਪਰੇਸ਼ਾਨ ਨੇ, ਉਹਨਾਂ ਨੂੰ ਕੋਈ ਰਾਹ ਨਹੀਂ ਮਿਲਦਾ। ਤੇ ਉਹ ਜਦੋਂ ਨਾ ਰਾਹ ਨਹੀਂ ਮਿਲਦਾ ਤੇ ਉਹ ਭਟਕ ਜਾਂਦੀਆਂ ਨੇ ਤੇ ਫਿਰ ਸਿਆਣਿਆਂ ਕੋਲ ਜਾਂਦੀਆਂ ਨੇ ਤੇ ਫਿਰ ਧਾਗੇ ਤਵੀਤਾਂ ਕੋਲ ਪੁੱਠੇ ਰਸਤੇ ਪੈਣਾ ਸ਼ੁਰੂ ਹੋ ਜਾਂਦਾ ਹੈ। ਪੁੱਠੇ ਰਸਤੇ ਕਿਸੇ ਨੇ ਨਹੀਂ ਪੈਣਾ, ਉਸ ਪਰਮਾਤਮਾ ਤੇ ਉਸ ਅਕਾਲ ਪੁਰਖ ਤੇ ਤੁਸੀਂ ਵਿਸ਼ਵਾਸ ਰੱਖ ਕੇ ਇਹਨਾਂ ਪੰਕਤੀਆਂ ਦਾ ਉਚਾਰਨ ਕਰਨਾ ਹੈਗਾ ਏ। ਬਹੁਤ ਸੌਖਾ ਏ, ਕੋਈ ਔਖਾ ਨਹੀਂ ਹੈਗਾ। ਅਰਦਾਸ ਕਰਨੀ ਹੈ ਉਸ ਮਾਲਕ ਅੱਗੇ ਕਿ ਮਾਲਕ, ਕਿ ਸਾਡੇ ਘਰੋਂ ਇਹ ਨਸ਼ੇ ਦਾ ਜਿਹੜਾ ਨਰਕ ਹੈ ਦੂਰ ਹੋ ਜਾਵੇ। ਠੀਕ ਹੈ ਜੀ। ਸ੍ਰੀ ਗੁਰੂ ਤੇਗ ਬਹਾਦਰ ਸਿਮਰਿਏ, ਘਰ ਨੌ ਨਿਧ ਆਵੇ ਧਾਏ, ਸਭ ਥਾਈਂ ਹੋਏ ਸਹਾਇ। ਸਭ ਥਾਈਂ ਹੋਏ ਸਹਾਇ ਹੁੰਦੇ ਨੇ ਪਰਮਾਤਮਾ। ਇਹ ਜਿਹੜੀਆਂ ਇਹ ਆਪਾਂ ਨੂੰ ਇਹ ਲਤਾਂ ਲੱਗ ਜਾਂਦੀਆਂ ਨੇ ਨਾ ਗੰਦੀਆਂ, ਹਨਾ, ਇਹ ਫਿਰ ਮਤਲਬ ਕਿ ਇਹਨਾਂ ਨੂੰ ਛਡਾਉਣਾ ਤੇ ਇਹਨਾਂ ਨੂੰ ਛੱਡਣਾ ਬੜਾ ਹੀ ਮੁਸ਼ਕਲ ਹੋ ਜਾਂਦਾ ਹੈ। ਤੇ ਪਰ ਜਦੋਂ ਅਕਾਲ ਪੁਰਖ ਦੀ ਜਦੋਂ ਮਿਹਰ ਹੁੰਦੀ ਹੈ ਨਾ, ਉਸ ਪਰਮਾਤਮਾ ਦੀ ਮਿਹਰ ਹੁੰਦੀ ਹੈ ਨਾ, ਉੱਥੇ ਕੁਛ ਵੀ ਹੋ ਸਕਦਾ ਹੈ। ਪਰਮਾਤਮਾ ਚਾਹੇ ਲੱਖਾਂ ਤੋਂ ਕੱਖ ਤੇ ਕੱਖਾਂ ਤੋਂ ਲੱਖ ਬਣਾਉਂਦਿਆਂ ਇੱਕ ਮਿੰਟ ਵੀ ਨਹੀਂ ਲੱਗਦਾ ਹੈਗਾ। ਵਿਸ਼ਵਾਸ ਰੱਖ ਕੇ ਇਹਨਾਂ ਪੰਕਤੀਆਂ ਦਾ ਜਾਪ ਕਰਨਾ ਹੈ ਤੇ ਫਿਰ ਤੁਸੀਂ ਦੇਖਿਓ ਤੁਹਾਡੇ ਘਰ ਵਿੱਚ ਇੱਕ ਨਵਾਂ ਚਾਨਣ ਹੋਵੇਗਾ, ਇੱਕ ਨਵੀਂ ਊਰਜਾ ਪੈਦਾ ਹੋਵੇਗੀ। ਤੇ ਜਿਹੜੇ ਗਰੀਬੀ ਤੋਂ ਪਰੇਸ਼ਾਨ ਨੇ, ਜਿਹੜੇ ਇਹਨਾਂ ਦੇ ਜਿਨ੍ਹਾਂ ਦੇ ਘਰ ਵਿੱਚ ਬੜਾ ਉਹ ਹੋਇਆ ਪਿਆ ਮਾਹੌਲ ਲੜਾਈ ਵਾਲਾ ਹੁੰਦਾ, ਉਹ ਵੀ ਸਾਰਾ ਹੀ ਠੀਕ ਹੋ ਜਾਏਗਾ। ਸੱਚੇ ਮਨੋਂ ਤੁਸੀਂ ਇਹ ਅਰਦਾਸ ਕਰਨੀ। ਜਦੋਂ ਘਰ ਦੀ ਇੱਕ ਲੇਡੀਜ਼, ਜਦੋਂ ਘਰ ਦੀ ਔਰਤ ਪਰ ਪਾਠ ਕਰੇ, ਚਾਹੇ ਇਹਨਾਂ ਪੰਕਤੀਆਂ ਦਾ ਜਾਪ ਕਰੇ, ਤੇ ਉਹ ਸਾਰੇ ਹੀ ਪਰਿਵਾਰ ਤੇ ਅਸਰ ਹੁੰਦਾ ਏ। ਤੇ ਤੁਸੀਂ ਜ਼ਰੂਰ ਕਰੋ। ਚੁਗਲੀਆਂ ਛੱਡ ਕੇ ਆਪਣੇ ਮੂੰਹ 'ਚ ਸਿਰਫ ਇਹੀ ਸਿਮਰਨ ਦਾ ਜਾਪ ਕਰਦੇ ਰਹੋ, ਫਿਰ ਤੁਸੀਂ ਦੇਖਿਓ ਤੁਹਾਡੇ ਜਿਹੜੇ ਪਤੀ ਨੇ ਸ਼ਰਾਬ ਕਿਵੇਂ ਛੱਡਣਗੇ। ਇੱਕ ਪਟਿਆਲੇ ਦੀ ਭੈਣ ਸੀਗੀ, ਉਹਦੇ ਪਤੀ ਵੀ ਦਾਰੂ ਪੀਣ ਲੱਗ ਗਏ ਸੀ, ਉਹਨਾਂ ਦੇ ਬੇਟੇ ਵੀ ਬਹੁਤ ਦਾਰੂ ਪੀਂਦੇ ਸੀ। ਉਸ ਭੈਣ ਨੇ ਇਹਨਾਂ ਪੰਕਤੀਆਂ ਦਾ ਜਾਪ ਕਰਕੇ ਅੱਜ ਤੁਸੀਂ ਦੇਖਿਓ ਜੇ ਸ਼ਰਾਬ ਦਾ ਨਾਮ ਨਿਸ਼ਾਨ ਨਹੀਂ ਹੈਗਾ ਉਹਨਾਂ ਦੇ ਨੇੜੇ ਤੇੜੇ। ਤੇ ਘਰ ਵਿੱਚ ਪੈਸੇ ਦੀ ਵੀ ਬੜੀ ਤੰਗੀ ਸੀ, ਹਰ ਚੀਜ਼, ਕਿਉਂਕਿ ਜਦੋਂ ਨਸ਼ਾ ਘਰ ਆ ਜਾਣਾ ਤੇ ਉਹ ਤਾਂ ਚੀਜ਼ਾਂ ਦੀ ਆਪੇ ਤੰਗੀ ਹੋਣੀ ਹੈ, ਸਾਰਾ ਕੁਝ ਤਾਂ ਨਸ਼ੇ ਵਿੱਚ ਉੱਜੜ ਜਾਂਦਾ। ਇਸ ਟਾਈਮ ਉਹਨਾਂ ਦੇ ਘਰ ਵਿੱਚ ਇੰਨੀਆਂ ਬਰਕਤਾਂ ਨੇ, ਇੰਨੀਆਂ ਮਿਹਰਾਂ ਨੇ ਕਿ ਪਤੀ ਨੇ ਵੀ ਸ਼ਰਾਬ ਛੱਡਤੀ ਹੈ, ਬੇਟੇ ਨੇ ਵੀ ਦਾਰੂ ਛੱਡ ਦਿੱਤੀ ਹੈ। ਤੇ ਤੁਸੀਂ ਵੀ ਇਹਨਾਂ ਪੰਕਤੀਆਂ ਦਾ ਜ਼ਰੂਰ ਜਾਪ ਕਰਨਾ ਤੇ ਫਿਰ ਮਿਲਾਂਗੇ ਆਪਾਂ ਇੱਕ ਨਈ ਵੀਡੀਓ ਨਾਲ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਜੀ। ਜਿਹੜੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਬੈਲ ਨੂੰ ਜ਼ਰੂਰ ਪ੍ਰੈਸ ਕਰਨਾ। ਫਿਰ ਮਿਲਾਂਗੇ ਆਪਾਂ ਇੱਕ ਨਈ ਵੀਡੀਓ ਨਾਲ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।